ਲਓ ਜੀ ਬਾਈ, ਸ੍ਰੀ ਫ਼ਤਹਿਗੜ੍ਹ ਸਾਹਿਬ ਆਪਾਂ ਲੰਗਰ ਦੀ ਕਰ ਰਹੇ ਹਾਂ ਤਿਆਰੀ। ਤੇ ਜੀ ਕੰਮ ਸੈੱਟ ਨਹੀਂ ਆਇਆ, ਕਹਿੰਦਾ ਢਾਲ ਆ ਇਹ ਡੂੰਘੀ ਆ, ਉਹ ਮਾਰ ਕੇ ਸੈੱਟ ਨਹੀਂ ਆਉਂਦਾ ਕਿਉਂਕਿ ਤਾਂ ਹੀ ਇੱਟਾਂ ਆਪਾਂ ਲਾਈਆਂ ਸੀਗੀਆਂ ਵੀ ਸੈੱਟ ਆ ਜਾਵੇ ਹਨਾ ਟਰਾਲੀ। ਤੇ ਚਲੋ ਦੇਖਦੇ ਆ ਕੀ ਕਰਦੇ ਆ।
ਇੱਧਰ ਇੱਧਰ
ਤੇ ਲਓ ਜੀ ਵੀਰੋ, ਹੁਣ ਆਪਾਂ ਦੁੱਧ ਲਾ ਰਹੇ ਆ।
ਥੱਲੇ ਹੌਲੀ ਰੱਖਿਓ, ਟੇਢਾ ਲਾ ਦਿਓ।
ਤੇ ਲਓ ਜੀ ਵੀਰੋ, ਆਹ ਮੰਨ ਲਾ ਦੁੱਧ ਫੁੱਲ ਤਿਆਰ ਆ ਦੋਣ ਨੂੰ।
ਟਰੈਕਟਰ ਕੋਲ ਡੋਲ ਲੈਵਾ
ਤੇ ਲਓ ਜੀ ਵੀਰੋ, ਰੱਬ ਦਾ ਨਾਮ ਲੈ ਕੇ ਦੁੱਧ ਦਾ ਲੰਗਰ ਸ਼ੁਰੂ ਕਰਤਾ। ਤੇ ਲਓ ਜੀ ਵੀਰੋ, ਪਿੰਡ ਕੰਨੀਓ ਵੀਰੋ ਆ ਚੁੱਕੀ ਹੈ ਸੇਵਾ ਹੋਰ ਦੁੱਧ ਦੀ, ਦੇਖ ਸਕਦੇ ਹੋ। ਤੇ ਹਾਂਜੀ ਵੀਰੋ, ਤੁਹਾਡਾ ਸਾਰਿਆਂ ਦਾ welcome ਆਪਾਂ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਤੇ ਵੀਰ ਆਪਾਂ ਕੱਲ ਪਹੁੰਚ ਗਏ ਸੀਗੇ ਸ੍ਰੀ ਫ਼ਤਹਿਗੜ੍ਹ ਸਾਹਿਬ। ਤੇ ਵੀਰੋ ਅੱਜ ਆਪਾਂ ਕਰ ਰਹੇ ਹਾਂ ਲੰਗਰ ਦੀ ਤਿਆਰੀ ਤੇ ਤੁਹਾਨੂੰ ਦਿਖਾਉਣੇ ਆ ਤੇ ਲੰਗਰ ਦੀ ਤਿਆਰੀ ਹੁੰਦੀ। ਤੇ ਆਜੋ। ਤੇ ਲਓ ਜੀ ਬਾਈ, ਸ੍ਰੀ ਫ਼ਤਹਿਗੜ੍ਹ ਸਾਹਿਬ ਆਪਾਂ ਲੰਗਰ ਦੀ ਕਰ ਰਹੇ ਹਾਂ ਤਿਆਰੀ।
ਉਹ ਇੱਥੇ ਨਹੀਂ ਸਿੱਟਣੀ।
ਤੇ ਹੁਣ ਸਾਫ ਸਫਾਈ ਹੋ ਰਹੀ ਹੈ, ਤੁਸੀਂ ਦੇਖ ਸਕਦੇ ਹੋ ਨੌਜਵਾਨ ਮੁੰਡੇ ਜੀ ਫੁੱਲ ਸੇਵਾ ਕਰ ਰਹੇ ਨੇਗੇ। ਤੇ ਲੋ ਜੀ ਵੀ ਨੌਜਵਾਨ ਮੁੰਡਿਆਂ ਨੇ ਵੀਰੋ ਸਾਰੀ ਜਗ੍ਹਾ ਸਾਫ਼ ਕਰਤੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਕਿਹੜੀ ਟਰਾਲੀ ਆਹ ਇੱਥੇ ਬੈਕ ਕਰਕੇ ਲਾ ਦੇਣੀ ਉਰੇ, ਤੇ ਫਿਰ ਇੱਥੇ ਆਪਾਂ ਦੁੱਧ ਦਾ ਲੰਗਰ ਲਾਵਾਂਗੇ। ਤੇ ਜਗ੍ਹਾ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਗਈ ਯਾਰ, ਦੇਖ ਸਕਦੇ ਹੋ। ਤੇ ਆ ਜਾਓ।
ਇੱਧਰ ਇੱਧਰ
ਤੇ ਲਓ ਜੀ ਵੀਰੋ, ਹੁਣ ਆਪਾਂ ਦੁੱਧ ਲਾ ਰਹੇ ਹਾਂ।
ਥੱਲੇ ਹੌਲੀ ਰੱਖਿਓ, ਟੇਢਾ ਲਾ ਦਿਓ, ਟੇਢਾ ਲਾ ਦਿਓ
ਇੱਧਰ ਇੱਧਰ ਪਰੇ ਕਰ,
ਜਿੱਧਰ ਜਿੱਧਰ ਹੈ ਨਹੀਂ ਕੁਛ ਉੱਧਰ ਲਾ ਦਿਓ ਟੇਢਾ।
ਛੱਡ ਦੋ, ਹੱਥ ਹੱਥ ਕੱਢ ਲੈ।
ਲੋੜ ਹੀ ਨਹੀਂ, ਕਹਿੰਦਾ ਪੱਟ ਪਰੇ ਕਰ, ਪੱਟ ਤੇ ਵਜਨ ਦੂਜਾ ਢੋਲ ਲਿਆ, ਇਹਦੇ ਤੇ ਹੀ ਧਰ ਉੱਤੇ ਆਹ ਕੋਲ ਨੂੰ ਕਰ, ਹੱਥ ਪੈਂਦੇ।
ਤੇ ਉਹ ਪਾਣੀ ਲੈਣ ਜਾ ਰਹੇ ਆ ਹਨਾ ਰਸਾਨਾ, ਤੇ ਦੇਗੇ ਦੁੱਗੇ ਧੋਣ ਨੂੰ। ਤੇ ਆ ਜਾਓ। ਤੇ ਲੋ ਜੀ ਵੀਰੋ, ਪਾਣੀ ਲਿਆ। ਆਉਣ ਦੇ, ਆਉਣ ਦੇ, ਆਉਣ ਦੇ।
ਉਹ ਚੱਲ ਚੱਲ
ਚੱਲ,
ਹਟ ਜਾਵੇ, ਝਟਕਾ ਬਚਾਉਂਦਾ। ਜਾਣ ਦੇ, ਜਾਣ ਦੇ।
ਚੱਲ ਚੱਲ ਚੱਲ
ਚੱਲ।
ਚੱਲ।
ਇਹ ਜੀ ਕੰਮ ਸੈੱਟ ਨਹੀਂ ਆਇਆ, ਕਹਿੰਦਾ ਢਾਲ ਆ ਇਹ ਡੂੰਘੀ ਆ, ਉਹ ਮਾਰ ਕੇ ਸੈੱਟ ਨਹੀਂ ਆਉਂਦਾ ਕਿਉਂਕਿ ਤਾਂ ਹੀ ਇੱਟਾਂ ਆਪਾਂ ਲਾਈਆਂ ਸੀਗੀਆਂ ਵੀ ਸੈੱਟ ਆ ਜਾਵੇ ਹਨਾ ਟਰਾਲੀ। ਤੇ ਚਲੋ ਦੇਖਦੇ ਆ ਕੀ ਕਰਦੇ ਆ ਤੇ ਕਿਵੇਂ ਲਾਉਣੇ ਇੱਥੇ ਜੁਗਾੜ ਜਿਹਾ ਨਾ, ਜੋ ਕਿ ਟਰਾਲੀ ਉੱਤੇ ਚਲੀ ਜਾਵੇ। ਉਹ ਜੀ ਬਾਕੀ ਨੌਜਵਾਨ ਮੁੰਡੇ ਕਹਿੰਦੇ ਦੁੱਧ ਦੀ ਬਾਲਣ ਦੀ ਤਿਆਰੀ ਕਰ ਰਹੇ ਨੇਗੇ।
ਹਾਂ ਹਾਂ।
ਤੇ ਬਾਕੀ ਇੱਧਰ ਨੇ ਕਿ ਸੇਵਾਦਾਰ ਤੇ ਆਹ ਟਰਾਲੀ ਵਾਲਾ ਸੈੱਟ ਕਰ ਰਹੇ ਨੇਗੇ। ਤੇ ਜੇ ਕਹਿੰਦੇ ਵੀ ਉਹ ਜਗ੍ਹਾ ਉੱਚੀ ਆ, ਸੈੱਟ ਜਿਹਾ ਨਹੀਂ ਆਉਣਾ ਹੈਗਾ ਕੰਮ, ਇਹ ਜਗ੍ਹਾ ਬਾਹਲੀ ਨੀਵੀਂ ਆ।
ਲੋ ਜੀ ਵੀਰੋ, ਦੁੱਧ ਬਾਲ ਰਹੇ ਆ ਹੁਣ ਆਪਾਂ।
ਓਏ ਖੁਰਚਣਾ ਲਿਆ ਧੋ ਕੇ। ਖੁਰਚਣੇ ਕਿੱਥੇ ਪਏ ਨੇ? ਓਏ ਆਹ ਤਾਂ ਚੜਾ ਦੋ ਥੱਲੋਂ ਸਾਰੀਆਂ। ਆਉਣ ਦੇ, ਆਉਣ ਦੇ, ਜਾਣ ਦੇ। ਦੂਜੇ ਪਾਸੇ, ਦੂਜੇ ਪਾਸੇ।
ਚੱਲ ਚੱਲ,
ਹਾਂ ਹਾਂ, ਸਹੀ ਹੈ, ਸਹੀ ਹੈ।
ਚੜ ਗਈ
ਬਸ ਬਸ ਓਏ।
ਬਸ, ਲੱਗ ਗਿਆ ਜੀ। ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਦਿਖਾਉਣੇ, ਦੇਖੋ ਹੁਣ
ਇਹ ਮੂਹਰ ਨੂੰ ਉਹ ਪੈਂਦਾ ਡਾਲਾ ਖੋਲੀ ਮੂਹਰ ਨੂੰ ਹੋਊ।
ਖੜੀ ਆ ਨਾ,
ਖੋਲ ਕੇ ਤਾਂ ਦੇਖ।
ਤੇ ਆਹ ਦੇਖੋ ਜਮਾਂ ਹੀ ਨਾਲ ਲੱਗ ਗਈ ਹੁਣ।
ਮੂਹਰ ਨੂੰ ਕਰ ਲੈਨੇ ਕੋਈ ਨਾ ਥੋੜੀ ਜੀ। ਕਿਤੇ ਛੱਕ ਜਿਹਾ ਕਰਨੀ ਹੈ ਮੇਰੀ ਉੱਪਰ ਹੀ ਲਾ ਲਾਂਗੇ। ਪਹਿਲਾਂ ਕੋਈ ਇੰਨੀ ਟਰਾਲੀ ਮਗਰ ਕਰ ਲਾਂਗੇ, ਮੂਹਰੇ ਇੱਟਾਂ ਲਾ ਕੇ ਉਹਦੇ ਉੱਤੇ ਚਾੜਤੀ, ਡਾਲਾ ਇੱਥੇ ਹੀ ਆ।
ਲੋ ਜੀ, ਆਪਣੀ ਟਰਾਲੀ ਲੱਗ ਚੁੱਕੀ ਆ। ਦੁੱਧ ਲਾਹ ਲਿਆ ਜੀ ਥੱਲੇ, ਦੁੱਧ ਗਰਮ ਕਰਨ ਲੱਗ ਗਏ ਮੁੰਡੇ ਸੇਵਾਦਾਰ। ਦੁੱਧ ਗਰਮ ਕਰ ਲਿਆ ਜੀ, ਖੰਡ ਪਾਤੀ
ਬਸ ਬਹੁਤ ਆ ਵੀਰੇ। ਮਿੱਠਾ ਬਹੁਤ ਆ, ਹੋਰ ਪਾਈਏ?
ਆ, ਬਾਕੀ ਸਮਾਨ ਪਿਆ ਜੀ। ਦੋ ਡਰਮ ਅੱਜ ਲੈ ਕੇ ਆਏ ਸੀਗੇ ਜੀ ਭਰ ਕੇ, ਬਾਕੀ ਦੁੱਧ ਕੱਲ ਨੂੰ ਆਊਗਾ, ਕੱਲ ਨੂੰ ਸੇਵਾਦਾਰ ਲੈ ਕੇ ਆਉਣਗੇ।
ਤੇ ਲੋ ਜੀ ਵੀਰੋ, ਹੁਣ ਤੁਹਾਨੂੰ ਦਿਖਾਉਣੇ ਆਪਾਂ ਕਿੰਨੇ ਕੁ ਲੰਗਰ ਦੀ ਤਿਆਰੀ ਹੋ ਚੁੱਕੀ ਆ ਹੁਣ ਤੱਕ ਮਤਲਬ। ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀ ਦੁੱਧ ਬਾਲ ਰਹੇ ਨੇਗੇ ਮੁੰਡੇ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਟਰਾਲੀ, ਤੇ ਟਰਾਲੀ ਦਾ ਵੀ ਬਣਦਾ ਜੀ, ਵਧੀਆ ਲੱਗ ਗਈ ਟਰਾਲੀ ਆਪਣੀ। ਤੇ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੋ ਜੀ,
ਚਾਹੀਦਾ ਬਸ ਉਹਨਾਂ ਨੂੰ ਕਿੰਨੀ ਚਾਹੀਦੀ ਆ।
ਆਹ ਲੱਗ ਗਏ ਜੀ ਇੱਥੇ ਮੇਜ਼, ਤੇ ਇੱਥੇ ਆਪਾਂ ਦੁੱਧ ਦੀ ਸੇਵਾ ਲਾਵਾਂਗੇ। ਤੇ ਲੋ ਜੀ ਵੀਰੋ, ਆਪਾਂ 5 ਮਿੰਟ ਤੱਕ ਆਪਾਂ ਲੰਗਰ ਆਪਾਂ ਸਟਾਰਟ ਕਰ ਦੇਣਾ ਦੁੱਧ ਦਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਵੀਰੋ, ਇਹ ਵੀਰੋ ਦੁੱਧ ਦਾ ਆਪਾਂ ਲੰਗਰ ਆਪਣੇ ਪਿੰਡ Rachhin ਤੇ ਕਿਹੜੇ NRI ਵੀਰ ਨੇਗੇ, ਉਹਨਾਂ ਦੇ ਸੰਯੋਗ ਨਾਲ ਆਪਾਂ ਨੇ ਵੀਰੋ ਸ੍ਰੀ ਫ਼ਤਹਿਗੜ੍ਹ ਸਾਹਿਬ ਦੁੱਧ ਦਾ ਲੰਗਰ ਆਪਾਂ ਲਾ ਰਹੇ ਹਾਂ ਹੁਣ। ਤੇ ਲੋ ਜੀ ਵੀਰੋ, ਆਹ ਮੰਨ ਲਾ ਦੁੱਧ ਫੁੱਲ ਤਿਆਰ ਆ ਪਤੋਣ ਨੂੰ। ਤੇ ਥੋੜੇ ਟਾਈਮ ਚ ਮੰਨ ਲਾ ਜੀ ਆਪਣੇ ਪਿੰਡੋਂ ਦੂਜੀ ਟਰਾਲੀ ਵੀ ਆਉਣੀਆਂ ਨੇ, ਤਿੰਨ ਟਰਾਲੀਆਂ ਆਉਣੀਆਂ ਨੇਗੀਆਂ, ਤੇ ਉਹ 'ਚ ਵੀ ਨੌਜਵਾਨ ਮੁੰਡੇ ਆਉਣਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆ ਜਾਓ। ਤੇ ਲੋ ਜੀ ਵੀ ਦੁੱਧ ਦਾ ਆਪਾਂ ਮੱਥਾ ਟੇਕ ਰਹੇ ਹਾਂ ਹੁਣ।
ਇਹ ਭੱਠੀ ਦੇ ਪਰਨੇ ਦੇ ਪਾ ਦੇ ਥੋੜੇ ਥੋੜੇ ਥੱਲੇ ਡੋਲ ਦੇ, ਬਸ ਥੱਲੇ ਥੱਲੇ
ਟਰੈਕਟਰ ਕੋ ਡੋਲ ਲੈਵਾ
ਵਿੱਚ ਹੀ ਪਾ ਦੇ।
ਉਹ ਹੋਰ ਹੀ ਗੱਲਾਂ। ਚਲੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ ਵੀਰ, ਰੱਬ ਦਾ ਨਾਂ ਲੈ ਕੇ ਹੁਣ ਦੁੱਧ ਪਰਤਾਉਣ ਦੀ ਆਪਾਂ ਬਸ ਸ਼ੁਰੂ ਕਰਦੇ ਆਂ। ਦੁੱਧ ਸ਼ੁਰੂ ਕਰਦੇ ਹਾਂ ਆਪਾਂ ਪਰਤਾਉਣਾ। ਤੇ ਇਹਦੇ ਬਲਦੀਪ ਜੀ ਇੱਧਰੋਂ ਰਾਹ ਬਣਾਉਂਦੇ ਤਾਂ ਲੰਘਣ ਲੰਘਣ ਨੂੰ ਨਾ, ਤੇ ਘਾਹ ਘੂ ਬਾਹਲਾ ਸੀਗਾ। ਦੇਖੋ ਜੀ, ਫੁੱਲ ਸੇਵਾ ਕਰ ਰਿਹਾ। ਤੇ ਉਧਰ ਮੇਜ਼ ਵੀ ਲੱਗ ਰਿਹਾ, ਮਤਲਬ ਲੱਗ ਚੁੱਕਿਆ ਜੀ ਇੱਥੇ ਸਾਹਮਣੇ। ਤੇ ਆ ਜਾਓ। ਤੇ ਲਓ ਜੀ ਵੀਰੋ, ਰੱਬ ਦਾ ਨਾਂ ਲੈ ਕੇ ਦੁੱਧ ਦਾ ਲੰਗਰ ਸ਼ੁਰੂ ਕਰਤਾ। ਤੇ ਲਓ ਜੀ ਵੀਰੋ, ਸਵੇਰ ਹੋ ਚੁੱਕੀ ਆ ਤੇ ਟਾਈਮ ਹੋ ਗਿਆ 7 ਵੱਜ ਗਿਆ। ਤੇ ਦੱਸ ਦਿੰਦੇ ਆਪਾਂ ਪੰਜ ਸੇਵਾਦਾਰ ਲੱਗੇ ਹੋਏ ਜੀ ਹੁਣ ਦੁੱਧ ਪਰਤਾਉਣ, ਤੇ ਬਾਕੀ ਸੇਵਾਦਾਰ ਸੁੱਤੇ ਨੇਗੇ। ਆ ਦੇਖ ਸਕਦੇ ਹੋ ਜੀ। ਇਹ ਤੋਂ ਬਾਅਦ ਆਪਾਂ ਵੀਰੋ ਪੈ ਜਾਂਗੇ ਤੇ ਬਾਕੀ ਸੇਵਾਦਾਰ ਸੇਵਾ ਕਰਨਗੇ। ਤੇ ਆ ਜਾਓ। ਤੇ ਲਓ ਜੀ ਵੀਰੋ, ਪਿੰਡ ਕੰਨੀਓਂ ਵੀਰੋ ਆ ਚੁੱਕੀ ਹੈ ਸੇਵਾ ਹੋਰ ਦੁੱਧ ਦੀ, ਦੇਖ ਸਕਦੇ ਹੋ। ਤੇ ਆਹ ਦੇਖੋ ਜੀ, ਭੱਠੀਆਂ ਆ ਚੁੱਕੀਆਂ ਨੇਗੀਆਂ, ਦੁੱਧ ਆ ਗਿਆ ਤੇ ਦੇਗੇ ਆ ਗਿਆ। ਹੈਂ ਜੀ, ਲੱਕੜਾਂ ਵੀ ਆ ਗਈਆਂ ਜੀ।
ਲੱਕੜਾਂ ਵੀ ਆ ਗਈਆਂ।
ਆਹ ਦੇਖੋ ਜੀ, ਲੱਕੜਾਂ ਵੀ ਆ ਗਈਆਂ। ਤੇ ਜੀ ਸੇਵਾ ਫੁੱਲ ਆ ਜੀ, ਆ ਦੇਖੋ। ਤੇ ਆ ਜਾਓ।
ਉਰੇ ਹੀ ਆ। ਉਹ ਨਾ ਬਾਪੂ ਉਹਦਾ ਆ ਜੇ। ਚਾਹ ਬਣਾ ਤੂੰ।
ਤੇ ਲਓ ਜੀ ਵੀਰੋ, ਆਪਣੇ ਪਿੰਡ ਵੀਰੋ ਇੱਕ ਟਰਾਲੀ ਹੋਰ ਪਹੁੰਚ ਚੁੱਕੀ ਆ ਸ੍ਰੀ ਫ਼ਤਹਿਗੜ੍ਹ ਸਾਹਿਬ। ਤੇ ਆ ਜਾਓ। ਤੇ ਵੀਰੋ, ਅੱਜ ਦਾ ਬਲੌਗ ਵੀਰੋ ਇੰਨਾ ਕੁ ਆ। ਤੇ ਜੋ ਕਿ ਵੀਰੋ ਦੁੱਧ ਵੀ ਆ ਚੁੱਕਿਆ ਪਿੰਡੋਂ, ਤੇ ਜੋ ਕਿ ਆਪਣੇ ਪਿੰਡ ਵਾਲੇ ਵੀ ਆ ਚੁੱਕਿਆ, ਉਹ ਤੁਹਾਨੂੰ ਵੀਰੋ ਅਗਲੇ ਬਲੌਗ 'ਚ ਦਿਖਾਵਾਂਗੇ। ਜੋ ਕਿ ਵੀਰੋ ਆਹ ਬਲੌਗ ਬਹੁਤ ਜ਼ਿਆਦਾ ਵੱਡਾ ਬਣ ਜਾਊਗਾ, ਇਸ ਕਰਕੇ ਆਪਾਂ ਬਲੌਗ 'ਚ ਪਾ ਨਹੀਂ ਸਕਦੇ ਹੈਗੇ। ਤੇ ਅਗਲਾ ਬਲੌਗ ਦੇਖਣ ਲਈ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਓ। ਤੇ ਤੁਹਾਨੂੰ ਜੋ ਕਿ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।